ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, BS electronics ਲੁਧਿਆਣੇ ਤੋਂ। ਤੇ ਅੱਜ ਦਾ ਆਪਣਾ ਵਿਸ਼ਾ ਹੈਗਾ ਜੀ inverter ਦੇ ਉੱਪਰ। inverter ਆਪਾਂ ਗੱਲ ਕਰਨ ਜਾ ਰਹੇ ਹਾਂ luminous inverter ਦੇ ਬਾਰੇ। ਤੇ luminous inverter ਦੇ ਵਿੱਚ ਆਪਾਂ ਦੇਖਣ ਨੂੰ ਜਿੱਥੇ ਤੱਕ ਮਿਲਿਆ ਕਿ ਮਾਰਕੀਟ ਦੇ ਵਿੱਚ 800, 900, 1050, 1100, 1700, 2400 ਇਹ inverter ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਇੱਕ ਚੀਜ਼ ਤੁਸੀਂ ਹੋਰ ਨੋਟ ਕੀਤੀ ਹੋਣੀ ਹੈ, ਜੋ ਆਪਾਂ ਘਰ ਦੇ ਵਿੱਚ ਜਿੰਨੇ ਵੀ inverter ਲਾਉਣ ਜਾਂਦੇ ਆ, ਆਪਾਂ ਕਹਿੰਦੇ ਆ luminous ਦਾ inverter ਦੇ ਦਿਓ। inverter ਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ। ਇੱਕ inverter ਜਿੱਦਾਂ ਹੁਣ 900 VA ਦੇ ਵਿੱਚ ਆਉਂਦਾ, 800 ਚ ਆਉਂਦਾ, 1050 ਚ ਆਉਂਦਾ, ਉੱਥੇ ਲਿਖਿਆ ਹੁੰਦਾ luminous ਈਕੋ ਵਾਟ, ਔਰ ਉਸੇ ਸੇਮ ਕਪੈਸਿਟੀ ਦੇ ਵਿੱਚ ਹੀ ਲਿਖਿਆ ਹੁੰਦਾ luminous ਈਕੋ ਵੋਲਟ। ਹੁਣ ਈਕੋ ਵੋਲਟ ਔਰ ਈਕੋ ਵਾਟ ਹੈ ਤਾਂ ਕੰਪਨੀ ਉਹੀ, VA ਵੀ ਸੇਮ ਹੈ। ਇਹ ਵੀ ਜਿਹੜਾ ਈਕੋ ਵੋਲਟ ਔਰ ਈਕੋ ਵਾਟ ਦੇ ਵਿੱਚ ਫਰਕ ਹੀ ਦਿੱਤਾ ਗਿਆ ਵਾ, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਆਓ ਸ਼ੁਰੂ ਕਰਦੇ ਹਾਂ ਵੀਡੀਓ ਈਕੋ ਵੋਲਟ ਔਰ ਈਕੋ ਵਾਟ ਦੇ ਜਾਣਕਾਰੀ ਬਾਰੇ। ਜਿਹੜਾ ਹੁਣ ਤੁਸੀਂ ਆਹ inverter ਦੇਖ ਰਹੇ ਹੋ ਆਪਣੇ ਕੋਲੇ, ਇਹ luminous 1050 ਈਕੋ ਵੋਲਟ ਵਾਲਾ inverter ਹੈ। ਇਹਦੇ ਵਿੱਚ ਈਕੋ ਵੋਲਟ ਲਿਖਿਆ ਗਿਆ, ਦੇਖੋ ਤੁਸੀਂ ਇੱਥੇ। ਇਹਦਾ ਈਕੋ ਵੋਲਟ ਦਾ ਕੀ ਮਤਲਬ ਹੈ? ਈਕੋ ਵੋਲਟ ਦਾ ਮਤਲਬ ਹੈ ਦੋਸਤੋ ਵੀ ਜਿਹੜਾ ਇਹਦੀ ਆਊਟਪੁੱਟ ਪਰਫਾਰਮੈਂਸ ਹੈ, ਉਹ ਆਪਾਂ ਨੂੰ ਸਾਈਨ ਵੇਵ ਦੇ ਵਿੱਚ ਮਿਲਦੀ ਹੈ। ਹੁਣ ਇਹ ਸਾਈਨ ਵੇਵ ਕੀ ਹੁੰਦਾ? ਸਾਈਨ ਵੇਵ ਦੇ ਵਿੱਚ ਇਹ ਹੁੰਦਾ ਕਿ ਜਿਹੜੀ ਆਪਾਂ ਨੂੰ ਇਹਦੀ ਵੋਲਟੇਜ ਦੀ ਫ੍ਰੀਕੁਐਂਸੀ ਹੁੰਦੀ ਆ, ਉਹ 50 ਹਰਟਜ਼ ਪੂਰੀ ਮਿਲੇਗੀ। ਔਰ ਜੋ ਆਪਣੇ ਅਪਲਾਇੰਸਸ ਜੋ ਅੱਗੇ ਚੱਲਦੇ ਪਏ ਨੇ, ਜਿੱਦਾਂ ਟੀਵੀ ਹੋ ਗਿਆ, ਆਪਣੇ ਪੱਖੇ ਹੋ ਗਏ, ਬੱਲਬ ਹੋ ਗਏ ਤੇ ਹੋਰ ਕੰਪਿਊਟਰ ਹੋ ਗਿਆ ਆਪਣਾ, ਉਹਨਾਂ ਨੂੰ ਜਿਹੜੀ ਵੇਵ ਫਾਰਮ ਚਾਹੀਦੀ ਹੁੰਦੀ ਆ, ਉਹ 50 ਹਰਟਜ਼ ਦੇ ਵਿੱਚ ਚਾਹੀਦੀ ਆ ਔਰ ਸਾਈਨ ਵੇਵ ਦੇ ਵਿੱਚ ਚਾਹੀਦੀ ਹੈ, ਤਾਂ ਕਿ ਆਪਣੇ ਅਪਲਾਇੰਸਸ ਖਰਾਬ ਨਾ ਹੋਣ। ਹੁਣ ਤੁਸੀਂ ਈਕੋ ਵੋਲਟ ਦੀ ਆਪਾਂ ਗੱਲ ਕਰਦੇ ਨੇ, ਆਪਾਂ ਈਕੋ ਵਾਟ ਦੀ ਗੱਲ ਕਰੀਏ, ਜਿਨ੍ਹਾਂ ਦੇ ਘਰੇ ਈਕੋ ਵਾਟ ਵਾਲਾ ਸੈੱਟ ਲੱਗਿਆ ਜਾਂ ਕਈਆਂ ਦੇ ਘਰੇ ਪੁਰਾਣੇ ਮਾਡਲ ਦੇ luminous ਦੇ ਹੀ inverter ਲੱਗੇ ਨੇ, ਤੁਸੀਂ ਅਕਸਰ ਦੇਖਿਆ ਹੋਊਗਾ ਜਦੋਂ ਲਾਈਟ ਚਲੇ ਜਾਂਦੀ ਹੈ ਤਾਂ ਉਹ ਪੱਖੇ ਆਵਾਜ਼ ਕਰਨ ਲੱਗ ਪੈਂਦੇ ਨੇ, ਉਹਨਾਂ ਦੀ ਆਵਾਜ਼ ਚੇਂਜ ਹੋ ਜਾਂਦੀ ਹੈ। ਸਪੀਡ ਤਾਂ ਕਈਆਂ ਦੇ ਵੱਧ ਜਾਂਦੀ, ਕਿਸੇ ਦੀ ਘੱਟ ਜਾਂਦੀ ਹੈ, ਉਹ ਤਾਂ ਚਲੋ ਵੋਲਟੇਜ ਦਾ ਫਰਕ ਹੋਏਗਾ, ਪੱਖੇ 'ਚੋਂ ਆਵਾਜ਼ ਆਉਣ ਲੱਗ ਪੈਂਦੀ ਹੈ। ਉਹ ਇਹੀ ਫਰਕ ਹੁੰਦਾ ਵੀ ਉਹ ਈਕੋ ਵਾਟ ਲੱਗਿਆ ਤੇ ਜਿਹੜਾ ਜਿਹਦੇ 'ਚੋਂ ਆਵਾਜ਼ ਨਹੀਂ ਆਉਂਦੀ ਉਹ ਈਕੋ ਵੋਲਟ ਲੱਗਿਆ ਹੁੰਦਾ। ਉਹਦੇ ਵਿੱਚ ਜਿਹੜੀ ਫ੍ਰੀਕੁਐਂਸੀ ਆ 50 ਹਰਟਜ਼ ਚੱਲਦੀ ਹੁੰਦੀ ਆ ਤੇ ਉਹ ਸਾਈਨ ਵੇਵ ਟੈਕਨੋਲੋਜੀ ਦੇ ਉੱਤੇ ਬਣ ਜਾਂਦਾ, ਉਹਨੂੰ ਅਸੀਂ ਈਕੋ ਵੋਲਟ ਗਿਣਾਂਗੇ। ਈਕੋ ਵੋਲਟ ਦੇ ਵਿੱਚ ਸਾਡੇ ਤੋਂ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਹੈਗਾ inverter ਦੇ ਵਿੱਚ ਕਿ ਉਹਦੀ ਚਾਰਜਿੰਗ, ਜਿਹੜਾ inverter ਈਕੋ ਵੋਲਟ ਵਾਲਾ ਹੈਗਾ, ਉਹਦੀ ਜਿਹੜੀ ਚਾਰਜਿੰਗ ਹੈਗੀ ਆ ਉਹ ਘੱਟ ਟਾਈਮ ਲੈਂਦੀ ਆ ਬੈਟਰੀ ਨੂੰ ਚਾਰਜ ਕਰਨ ਦੇ ਵਿੱਚ ਈਕੋ ਵਾਟ ਦੇ ਮੁਕਾਬਲੇ। ਅਗਰ ਆਪਾਂ ਟੈਕਨੀਕਲੀ ਗੱਲ ਕਰੀਏ, ਆਪਣੀ ਬੈਟਰੀ 10 ਐਂਪੀਅਰ ਦੇ ਨਾਲ ਚਾਰਜ ਹੋ ਰਹੀ ਆ ਇਕੋ ਵਾਟ ਦੇ ਵਿੱਚ, ਤਾਂ ਉਹਦਾ ਇਨਪੁਟ ਦੇ ਵਿੱਚ ਜਿਹੜਾ ਕਰੰਟ ਹੋਏਗਾ, ਮੰਨ ਕੇ ਚੱਲੋ ਵੀ 1 ਐਂਪੀਅਰ ਦੇ ਨਜ਼ਦੀਕ ਹੋਏਗਾ। ਔਰ ਇਹੀ ਬੈਟਰੀ ਅਗਰ ਆਪਾਂ ਇਕੋ ਵੋਲਟ ਵਾਲੇ inverter ਤੇ ਚਾਰਜ ਕਰਦੇ ਪਏ ਹਾਂ ਤੇ ਆਪਣੀ ਆਊਟਪੁੱਟ ਦੇ ਵਿੱਚ ਜਿਹੜਾ ਚਾਰਜਿੰਗ ਕਰੰਟ ਆ ਉਹ 10 ਐਂਪੀਅਰ ਆ, ਪਰ ਇਨਪੁਟ ਦੇ ਵਿੱਚ ਜਿਹੜਾ ਕਰੰਟ ਆ ਉਹ 1 ਐਂਪੀਅਰ ਦੀ ਜਗ੍ਹਾ ਆਪਣਾ 0.75 ਜਾਂ ਅੱਧਾ ਐਂਪੀਅਰ ਹੀ ਰਹਿ ਜਾਂਦਾ। ਇਹ ਫਰਕ ਹੁੰਦਾ ਚਾਰਜਿੰਗ ਦੇ ਟਾਈਮ ਦੇ ਵਿੱਚ ਇਕੋ ਵੋਲਟ ਔਰ ਇਕੋ ਵਾਟ ਦੇ ਵਿੱਚ। ਔਰ ਡਿਸਚਾਰਜਿੰਗ ਦੇ ਵਿੱਚ ਵੀ ਫਰਕ ਇਹ ਹੈ ਕਿ ਉਹਦੇ ਵਿੱਚ ਪੱਖਿਆਂ 'ਚੋਂ ਆਪਣੇ ਆਵਾਜ਼ ਆਏਗੀ ਤੇ ਉਹਦੇ ਵਿੱਚ ਆਵਾਜ਼ ਨਹੀਂ ਆਏਗੀ। ਇਕੱਲੀ ਆਵਾਜ਼ ਦੇ ਨਾਲ ਫਰਕ ਨਹੀਂ ਪੈਂਦਾ। ਇਹਦੀ ਵੇਵ ਫਾਰਮ ਜਿੰਨੀ ਜ਼ਿਆਦਾ ਪਿਓਰਿਟੀ ਹੋਏਗੀ, ਜਿੰਨੀ ਸਾਈਨ ਵੇਵ ਪਿਓਰਿਟੀ ਜ਼ਿਆਦਾ ਰਹੇਗੀ, ਓਨੇ ਆਪਣੇ ਜੋ ਅਪਲਾਇੰਸਸ ਨੇ ਉਹਨਾਂ ਦੀ ਲਾਈਫ ਜਿਹੜੀ ਆ ਉਹ ਜ਼ਿਆਦਾ ਵਧੀਆ ਰਹਿੰਦੀ ਆ। ਇਹ ਸੀ ਅੱਜ ਦੀ ਮੁੱਖ ਜਾਣਕਾਰੀ। ਸਾਡੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਵੀਡੀਓ ਤੁਹਾਨੂੰ ਜਿੱਦਾਂ ਦੀ ਵੀ ਲੱਗਦੀ ਹੈ, ਸਾਨੂੰ ਉਹਦੇ ਵਿੱਚ ਕਮੈਂਟ ਕਰਕੇ ਆਪਣਾ ਜ਼ਰੂਰ ਦੱਸੋ। ਸਾਡਾ YouTube channel Ludhiana Local ਤੇ ਸਾਡਾ ਕੰਟੈਕਟ ਨੰਬਰ 9814607001, 9814607002। ਸਾਡੀਆਂ ਹੋਰ ਵੀ ਵੀਡੀਓ ਜਿਹੜੀਆਂ ਆਉਂਦੀਆਂ ਨੇ ਉਹ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀਆਂ ਰਹਿਣ ਤੇ ਉਹਦੇ ਵਾਸਤੇ ਸਾਡਾ ਤੁਸੀਂ ਬੈਲ ਆਈਕਨ ਪ੍ਰੈਸ ਕਰਨਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।